ਦੋਸਤੋ, ਰੱਬ ਨੇ ਜਦੋਂ ਦੁਨੀਆ ਨੂੰ ਬਣਾਇਆ ਤਾਂ ਕੁਝ ਨਿਯਮ ਬਣਾ ਕੇ ਭੇਜਿਆ ਗਾ। ਤੇ ਇੱਕ ਆਪਾਂ ਵੀਡੀਓ ਦੇਖੀ ਸੀ ਜੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਕਿਵੇਂ ਕਿਵੇਂ ਸਾਰੇ ਦੁਨੀਆ ਨੂੰ ਉਮਰ ਦਿੱਤੀ ਹੋਈ ਹੈ। ਤੇ ਮੈਨੂੰ ਉਹ ਵੀਡੀਓ ਬਹੁਤ ਵਧੀਆ ਲੱਗੀ ਤੇ ਮੈਂ ਕਿਹਾ ਚਲੋ ਸਭ ਨਾਲ ਸ਼ੇਅਰ ਕੀਤੀ ਜਾਵੇ। ਇੱਕ ਤਾਂ ਮੈਂ ਪੜ੍ਹਿਆ ਵੀ ਸੀਗਾ ਤੇ ਉਸ ਦਿਨ ਵੀ ਮੈਨੂੰ ਇੱਕ ਦਿਨ ਬੈਠੀ ਨੂੰ ਯਾਦ ਆਈ ਹੈ, ਮੈਂ ਕਿਹਾ ਇਹ ਵੀਡੀਓ ਸਭ ਨਾਲ ਜ਼ਰੂਰ ਸ਼ੇਅਰ ਕਰੀ ਜਾਊਗੀ ਜੀ। ਤੇ ਇਹ ਜਿਵੇਂ ਕਿ ਜਦੋਂ ਰੱਬ ਨੇ ਸਾਰਿਆਂ ਨੂੰ ਬਣਾਇਆ, ਜਿਵੇਂ ਸਭ ਤੋਂ ਪਹਿਲਾਂ ਜਿਵੇਂ ਕੁੱਤੇ ਨੂੰ ਬਣਾਇਆ ਤਾਂ ਉਹਨੂੰ ਕਿਹਾ ਸੀਗਾ ਵੀ ਤੂੰ ਇਨਸਾਨ ਦੀ ਮਦਦ ਕਰਨੀ ਹੈਗੀ ਤੇ ਤੂੰ ਸਾਰੇ ਘਰ ਦੀ ਰਾਖੀ ਕਰਨੀ ਹੈ ਤੇ ਕੋਈ ਵੀ ਓਪਰਾ ਬੰਦਾ ਆਵੇ ਤਾਂ ਉਹਨੂੰ ਭੌਂਕਣਾ, ਤੇ ਇਹਦੇ ਵਾਸਤੇ ਤੈਨੂੰ ਵੀਹ ਸਾਲ ਦੀ ਉਮਰ ਦਿੱਤੀ। ਤਾਂ ਕੁੱਤਾ ਕਹਿ ਦਿੰਦਾ, ਇਹ ਕੰਮ ਬੜਾ ਔਖਾ, ਤੁਸੀਂ ਮੇਰੀ ਦਸ ਸਾਲ ਉਮਰ ਹੀ ਦੇ ਦਿਓ ਤੇ ਦਸ ਸਾਲ ਤੁਸੀਂ ਮੇਰੀ ਵਾਪਸ ਲੈ ਲਓ। ਰੱਬ ਕਹਿੰਦਾ ਚਲੋ ਠੀਕ ਹੈ ਜੀ। ਫੇਰ ਆਉਂਦੀ ਹੈ ਜੀ ਗਾਂ ਦੀ ਵਾਰੀ। ਗਾਂ ਨੂੰ ਕਹਿ ਦਿੰਦਾ ਤੂੰ ਕਿਸਾਨ ਦੀ ਮਦਦ ਕਰਨੀ ਹੈਗੀ, ਉਹਦੀ ਹੈਲਪ ਕਰਨੀ ਹੈਗੀ ਤੇ ਉਹਦੇ ਬਸ ਕਾਰ ਗੁਜ਼ਾਰੇ ਵਿੱਚ ਤੂੰ ਉਹਦੀ ਸਹਾਇਤਾ ਕਰਨੀ, ਤੂੰ ਉਹਨੂੰ ਦੁੱਧ ਦੇਣਾ ਗਾ ਤੇ ਇਹਦੇ ਵਾਸਤੇ ਤੈਨੂੰ ਚਾਲੀ ਸਾਲ ਦੀ ਉਮਰ ਦਿੱਤੀ। ਗਾਂ ਕਹਿ ਦਿੰਦੀ ਇਹ ਕੰਮ ਬੜਾ ਔਖਾ ਮਿਹਨਤ ਵਾਲਾ ਗਾ, ਇਹਦੇ ਵਾਸਤੇ ਤੁਸੀਂ ਮੈਨੂੰ ਚਾਲੀ ਸਾਲ ਦੀ ਨਹੀਂ ਸਿਰਫ ਵੀਹ ਸਾਲ ਦੀ ਉਮਰ ਦੇ ਦਿਓ ਤੇ ਵੀਹ ਸਾਲ ਮੇਰੀ ਵਾਪਸ ਲੈ ਲਓ। ਰੱਬ ਕਹਿੰਦਾ ਚਲੋ ਠੀਕ ਆ ਜੀ, ਐਵੇਂ ਕਰ ਲੈਂਦੇ ਆਗੇ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਬਾਂਦਰ ਦੀ। ਬਾਂਦਰ ਨੂੰ ਕਹਿ ਦਿੰਦਾ ਤੂੰ ਦੁਨੀਆ ਨੂੰ ਹਸਾਉਣਾ, ਰੰਗ ਤਮਾਸ਼ੇ ਖੇਡ ਤਮਾਸ਼ੇ ਕਰਕੇ ਤੂੰ ਉਹਨਾਂ ਨੂੰ ਹਸਾਉਣਾ ਗਾ ਤੇ ਤੈਨੂੰ ਇਹਦੇ ਵਾਸਤੇ ਵੀਹ ਸਾਲ ਦੀ ਉਮਰ ਦਿੱਤੀ। ਬਾਂਦਰ ਕਹਿ ਦਿੰਦਾ ਨਹੀਂ ਨਹੀਂ, ਇੰਨੀ ਉਮਰ ਤਾਂ ਬਹੁਤ ਜ਼ਿਆਦਾ ਗੀ, ਤੁਸੀਂ ਮੈਨੂੰ ਦਸ ਸਾਲ ਹੀ ਉਮਰ ਦੇ ਦਿਓ ਤੇ ਦਸ ਸਾਲ ਤੁਸੀਂ ਮੇਰੀ ਵਾਪਸ ਲੈ ਲਓ। ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਇਨਸਾਨ ਦੀ। ਇਨਸਾਨ ਨੂੰ ਰੱਬ ਕਹਿ ਦਿੰਦਾ ਤੂੰ ਬਸ ਧਰਤੀ ਤੇ ਜਾ ਕੇ ਪੂਰੀ ਐਸ਼ ਕਰਨੀ ਹੈ, ਖਾਣਾ ਪੀਣਾ, ਆਪਦਾ ਕਾਰ ਗੁਜ਼ਾਰਾ ਚਲਾਉਣਾ ਗਾ ਤੇ ਇਹਦੇ ਵਾਸਤੇ ਤੈਨੂੰ ਵੀਹ ਸਾਲ ਦੀ ਉਮਰ ਦਿੱਤੀ। ਤਾਂ ਜਿਹੜਾ ਇਨਸਾਨ ਉਹ ਕਹਿ ਦਿੰਦਾ ਵੀ ਇੰਨੀ ਵਧੀਆ ਜ਼ਿੰਦਗੀ ਵਾਸਤੇ ਤੁਸੀਂ ਮੈਨੂੰ ਵੀਹ ਸਾਲ ਘੱਟ ਹੀ ਕਿਹਾ ਗਾ ਤੇ ਤੁਸੀਂ ਐਵੇਂ ਕਰੋ, ਜਿਹੜੀ ਉਹਨਾਂ ਦੀ ਉਮਰ ਉਹਨਾਂ ਨੂੰ ਉਹਨਾਂ ਤੋਂ ਤੁਸੀਂ ਵਾਪਸ ਲਈ ਆ ਉਹੀ ਤੁਸੀਂ ਮੈਨੂੰ ਦੇ ਦਿਓ। ਤੇ ਰੱਬ ਕਹਿੰਦਾ ਚਲੋ ਠੀਕ ਹੈ ਜੀ, ਤੁਸੀਂ ਲੈ ਲਓ। ਤੇ ਜਿਹੜੀ ਹੁਣ ਗੱਲ ਖਾਸ ਆਉਂਦੀ ਹੈ ਜੀ ਉਹਦੇ ਵਾਸਤੇ, ਜਿਹੜੀ ਰੱਬ ਨੇ ਵੀਹ ਸਾਲ ਦੀ ਉਮਰ ਆਪਾਂ ਨੂੰ ਐਸ਼ ਕਰਨ ਵਾਸਤੇ ਦਿੱਤੀ ਸੀਗੀ, ਉਹ ਆਪਾਂ ਸੱਚੀ ਐਸ਼ 'ਚ ਗੁਜ਼ਾਰਦੇ ਹਾਂ, ਕਿਉਂਕਿ ਉਹ ਆਪਣਾ ਬਚਪਨ ਹੁੰਦਾ, ਜਵਾਨੀ ਹੁੰਦੀ, ਆਪਾਂ ਪੂਰਾ ਹੱਸ ਖੇਡ ਕੇ ਕੋਈ ਫਿਕਰ ਨਹੀਂ ਹੁੰਦਾ, ਵੀਹ ਸਾਲ ਆਪਾਂ ਪੂਰੀ ਵਧੀਆ ਐਸ਼ ਨਾਲ ਗੁਜ਼ਾਰਦੇ ਹਾਂ। ਤੇ ਜਿਹੜੀ ਅਗਲੀ ਆ ਜਾਂਦੀ ਜੀ ਵੀਹ ਸਾਲ ਦੀ, ਉਹ ਗਾਂ ਦੀ ਆ ਜਾਂਦੀ ਹੈਗੀ, ਕਿਉਂਕਿ ਉਹਦੇ ਵਿੱਚ ਆਪਾਂ ਪੂਰੀ ਮਿਹਨਤ ਕਰਦੇ ਆਂਗੇ, ਸਾਰਾ ਜਿਹੜਾ ਕੰਮ ਆ ਉਹ ਕਰਦੇ ਹਾਂ, ਬੱਚੇ ਸੰਭਾਲਦੇ ਆਂਗੇ। ਤੇ ਇਸ ਤੋਂ ਬਾਅਦ ਜਿਹੜੀ ਉਮਰ ਆਉਂਦੀ ਹੈ ਜੀ ਦਸ ਸਾਲ, ਉਹ ਆਉਂਦੀ ਹੈ ਜੀ ਜਿਹੜੀ ਬਾਂਦਰ ਦੀ ਆਪਾਂ ਨੂੰ ਵਾਪਸ ਆਪਾਂ ਨੂੰ ਮਿਲੀ ਹੁੰਦੀ ਹੈਗੀ, ਕਿਉਂਕਿ ਜਦੋਂ ਬੱਚੇ ਹੋ ਜਾਂਦੇ ਆ, ਆਪਾਂ ਉਹਨਾਂ ਨੂੰ ਮਤਲਬ ਤਮਾਸ਼ੇ ਕਰ ਕਰ ਦਿਖਾਉਂਦੇ ਹਾਂ, ਖਿਡਾਉਂਦੇ ਹਾਂ, ਬਾਂਦਰ ਵਾਂਗੂ ਉਹਨਾਂ ਮੂਹਰੇ ਨੱਚਦੇ ਹਾਂ, ਕਦੇ ਕਿਵੇਂ ਕਰਦੇ ਹਾਂ, ਬੱਚੇ ਖੁਸ਼ ਰਹਿਣ। ਤੇ ਇਹ ਦਸ ਸਾਲ ਉਹ ਉਮਰ ਆ ਜਾਂਦੀ ਹੈ। ਤੇ ਆਖਰੀ ਜਿਹੜੇ ਦਸ ਸਾਲ ਹੁੰਦੇ ਜੀ ਬੁਢਾਪੇ ਦੇ, ਜਦੋਂ ਕਿ ਆਪਾਂ ਤੋਂ ਕੋਈ ਕੰਮ ਨਹੀਂ ਹੁੰਦਾ, ਆਪਣੇ ਹੱਥ ਪੈਰ ਵੀ ਖੜ੍ਹ ਜਾਂਦੇ ਨੇਗੇ ਤੇ ਆਪਾਂ ਸਿਰਫ ਬੈਠੇ ਹੀ ਝਾਕੀ ਜਾਂਦੇ ਹਾਂ, ਲੋਕਾਂ ਨੂੰ ਘੂਰੀ ਜਾਂਦੇ ਹਾਂ ਵੀ ਕੀ ਕੁਛ ਹੋ ਰਿਹਾ ਹੈਗਾ। ਤੇ ਮਤਲਬ ਜਦੋਂ ਮੈਂ ਇਹ ਵੀਡੀਓ ਦੇਖੀ ਤਾਂ ਮੇਰੇ ਮਨ ਨੂੰ ਇੰਨਾ ਜ਼ਿਆਦਾ ਐਂ ਲੱਗਿਆ ਵੀ ਸੱਚਮੁੱਚ ਹੀ ਇਹ ਸਾਰੀ ਜ਼ਿੰਦਗੀ ਐਵੇਂ ਹੀ ਚੱਲ ਰਹੀ ਹੈਗੀ। ਪਰ ਜਿਹੜੀ ਜ਼ਿੰਦਗੀ ਹੈ ਜੀ ਇੱਕ ਵਾਰ ਹੀ ਮਿਲਦੀ ਹੈਗੀ ਤੇ ਇਹਨੂੰ ਆਪਾਂ ਪੂਰੀ ਹੱਸ ਖੇਡ ਕੇ ਵਧੀਆ ਬਿਤਾਈਏ ਤੇ ਕਿਸੇ ਨਾਲ ਵੀ ਕੋਈ ਵੀ ਬੁਰਾ ਵਿਵਹਾਰ ਨਾ ਕਰੀਏ, ਕਿਉਂਕਿ ਰਹਿੰਦੀ ਦੁਨੀਆ ਤੱਕ ਆਪਣਾ ਨਾਮ ਰਹੇ, ਆਪਾਂ ਨੂੰ ਲੋਕ ਯਾਦ ਰੱਖਣ ਤੇ ਜਿਹੜੀ ਜ਼ਿੰਦਗੀ ਹੈਗੀ ਉਹਨੂੰ ਵਧੀਆ ਖੁਸ਼ੀ-ਖੁਸ਼ੀ ਜੀਏ। ਤੇ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।